ਤੇ ਮੈਨੂੰ ਲੱਗਦਾ ਕਿ ਇਹ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਨਹੀਂ ਭੇਜਿਆ।
ਕਿਉਂਕਿ ਇੱਕ ਧਿਰ ਉਹਨਾਂ ਨੂੰ ਫਖਰੇ ਕੌਮ ਦੇਣ ਦੀ ਮੰਗ ਕਰ ਰਹੀ, ਉਹਨਾਂ ਨੂੰ ਰਘਬੀਰ ਸਿੰਘ ਜੀ ਮਿਲਦੇ ਨਹੀਂ ਹੈਗੇ, ਉਹ ਦੂਜੇ ਮਿਲ ਰਹੇ ਨੇ।
ਚਲੋ ਦੇਖੋ ਜੀ, ਇਹ ਕਾਨੂੰਨ ਦਾ ਮਾਮਲਾ ਹੈ, ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ, ਸਹੀ ਕੰਮ ਕੀਤਾ। ਮੈਂ
ਤੁਹਾਨੂੰ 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 ਫਰਕ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ, ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ? ਤੁਹਾਨੂੰ ਤੁਸੀਂ ਮੀਟਿੰਗ 'ਚ ਸ਼ਾਮਲ ਹੀ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ, ਚਾਰ ਜਾਣੇ ਸ਼ਾਮਲ ਹੋ ਕੇ ਜਾਂ ਪੰਜਵਾਂ ਕੋਈ ਗ੍ਰੰਥੀ ਸਿੰਘ ਜੋ ਮਰਿਆਦਾ ਹੈਗੀ ਆ ਪਾ ਕੇ, ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ, ਫਿਰ ਤੁਹਾਡਾ ਐਕਸ਼ਨ ਕੀ ਹੋਊਗਾ?
ਮੇਰੇ ਸਾਹ ਤੇ ਬਦਲ ਦੇਣ, ਪੰਥ ਜਾਣੇ, ਫੈਸਲਾ ਬਦਲਣ ਵਾਲੇ ਜਾਣੇ।
ਤੁਹਾਡਾ ਐਕਸ਼ਨ?
ਸਿੰਘ ਸਾਹਿਬ ਜੀ, ਇੱਕ ਗੱਲ ਇਹ ਵੀ ਚੱਲ ਰਹੀ ਹੈ ਕਿ ਦੋ ਦਸੰਬਰ ਨੂੰ ਜਿਹੜੀ ਇਕੱਤਰਤਾ ਹੋਈ ਸੀ, ਉਹ 'ਚ ਪਰਮਿੰਦਰ ਸਿੰਘ ਢੀਂਡਸੇ ਨੇ ਆਪਦਾ ਗੁਨਾਹ ਕਬੂਲ ਲਿਆ ਸੀ, ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ ਗਈ।
ਸਿੰਘ
ਹਾਂ, ਉਹਨੂੰ ਪਾਸੇ ਕਰ ਦਿੱਤਾ।
ਇਹ ਦੇਖੋ, ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ, ਸਿੰਘ ਸਾਹਿਬ ਬਿਹਤਰ ਦੱਸ ਸਕਦੇ ਨੇ। ਮੈਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪਰਮਿੰਦਰ ਸਿੰਘ ਢੀਂਡਸੇ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ, ਕਿਉਂਕਿ ਕੈਟਰਾਈਜ਼ ਮੈਂ ਕੀਤੀਆਂ, ਕੈਟਾਗਰੀਜ਼ ਮੈਂ ਬਣਾਈਆਂ।
ਸਿੰਘ ਸਾਹਿਬ, ਟਰੋਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲਿਆ ਜਾਊਗਾ?
ਦੇਖੋ, ਮੈਂ ਜਥੇਦਾਰ ਹਾਂ, ਮੈਂ ਐਜ਼ ਏ ਜਥੇਦਾਰ ਕੋਈ ਐਪਲੀਕੇਸ਼ਨ ਕਿਸੇ ਸਰਕਾਰ ਨੂੰ ਦਿੰਦਾ ਚੰਗਾ ਨਹੀਂ ਲੱਗਦਾ, ਲੇਕਿਨ ਹਾਂ, ਮੇਰੀ ਸਿਸਟਰ ਇਨ ਲਾ ਵੱਲੋਂ ਜਿਹੜੀ ਹੈ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ, ਵੂਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਔਰਤ ਜਾਤ ਦੀ ਜਿਹੜੀ ਅਪਮਾਨ ਕੀਤਾ ਗਿਆ, ਲੱਜਾ ਭੰਗ ਹੋਈ ਹੈ, ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸੰਬੰਧਿਤ ਵਿਅਕਤੀ ਦੇ ਉੱਤੇ ਜਿਹਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਦ ਬਦ ਚਲਣੀ ਦੇ ਇਲਜ਼ਾਮ ਲਾਏ ਨੇ, ਔਰ ਜਿਹੜੇ ਚੈਨਲਾਂ ਨੇ ਪ੍ਰਸਾਰਿਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਜੀ।
ਲੱਗਦਾ ਨਹੀਂ ਗਾ ਜੀ ਵੀ ਇਹ ਆਪਣਾ ਇਸ ਦਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਵੀ ਕੌਣ ਲੋਕ ਸੀਗੇ ਜਿਨ੍ਹਾਂ ਨੇ ਆਹ ਲੋਕ ਛਿਪ ਕੇ?
ਹਾਂ ਬਿਲਕੁਲ ਜੀ, ਜਿਨ੍ਹਾਂ ਨੇ ਲੁਕ ਛਿਪ ਕੇ ਕੀਤਾ। ਮੈਂ ਇੰਨਾ ਜ਼ਰੂਰ ਕਹੂੰਗਾ ਸਰਕਾਰ ਨੂੰ, ਮੈਂ ਵੈਸੇ ਗੁਰੂ ਨੂੰ ਕਹਿਤਾ, ਜਦੋਂ ਗੁਰੂ ਨੂੰ ਕਹਿਤਾ ਤਾਂ ਸਰਕਾਰ ਨੂੰ ਕਹਿਣ ਦੀ ਤੁਕ ਨਹੀਂ ਬਣਦੀ। ਮੈਂ ਝੋਲੀ ਅੱਡ ਕੇ ਗੁਰੂ ਨੂੰ ਕਹਿਤਾ ਵੀ ਉਹ ਬੰਦੇ ਨਸ਼ਰ ਮਹਾਰਾਜ ਨੰਗੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਕੈਮਰਿਆਂ ਦੇ ਮੂਹਰੇ ਲਿਆਂਦਾ।
ਸਿੰਘ ਸਾਹਿਬ, ਤੁਹਾਡੇ ਕੋਲ ਕੋਈ ਪ੍ਰੂਫ ਨੇ IT cell ਤੇ ਤੁਸੀਂ ਕਾਫੀ ਸਾਰੇ ਰਿਕਾਰਡ
ਜੀ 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 ਮੇਰੇ ਕੋਲੇ ਮੇਰੇ ਕੋਲੇ ਇੱਕ ਸਕਰੀਨਸ਼ਾਟ ਮੈਨੂੰ ਭੇਜਿਆ ਕਿਸੇ ਨੇ। ਉਸ ਸਕਰੀਨਸ਼ਾਟ ਦੇ ਵਿੱਚ ਇੱਕ ਪੇਜ ਹੈ ਫੇਕ, ਜਿੱਥੋਂ ਮੈਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਗਿਆ। ਉਸ ਪੇਜ ਦੇ ਉੱਤੇ ਜਿਹੜੀਆਂ ਪੋਸਟਾਂ ਉਹਨਾਂ ਨੂੰ ਬੂਸਟ ਕਰਨ ਦੇ ਲਈ ਜਿਹੜਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਜਿਹੜਾ ਇਸਤੇਮਾਲ ਕੀਤਾ ਗਿਆ, ਉਹ ਇੱਕ ਨਛੱਤਰ ਸਿੰਘ ਨਾਮ ਦੇ ਵਿਅਕਤੀ ਦਾ ਹੋਇਆ ਜੀ। ਉਹ ਨਛੱਤਰ ਸਿੰਘ ਕੌਣ ਹੈ ਮੈਨੂੰ ਨਹੀਂ ਪਤਾ ਜੀ।
ਜਥੇਦਾਰ ਸਾਹਿਬ ਜੀ, ਇੱਕ ਹੋ ਸਕਦਾ ਮੇਰਾ ਬੜਾ ਉਹ ਸਵਾਲ ਹੈ, ਤੁਹਾਡੇ ਤੋਂ ਪਹਿਲਾਂ ਹੁਣ ਤੱਕ ਇੱਕ ਦੋ ਨੂੰ ਛੱਡ ਕੇ ਜਿੰਨੇ ਜਥੇਦਾਰ ਸਾਹਿਬ ਹੋਏ ਨੇ, ਉਹਨਾਂ ਦੀ ਪਹੁੰਚ ਬਾਦਲ ਪਿੰਡ ਤੋਂ ਬਾਹਰ ਨਹੀਂ ਸੀ। ਉਹ ਕਿਤੇ ਮਰੇ ਜੰਮੇ ਤੇ ਜਾਣਾ, ਇਹਨਾਂ ਤੋਂ ਬਾਹਰ ਨਹੀਂ ਸੀ ਜਾਂਦੇ। ਤੁਹਾਨੂੰ ਸੈਂਟਰ ਦੇ ਉਹ ਵਿਅਕਤੀ ਜਿਨ੍ਹਾਂ ਦਾ ਕੱਦ ਜਿਹੜਾ ਹੈਗਾ ਬਾਦਲ ਪਿੰਡ ਵਾਲਿਆਂ ਤੋਂ ਕਈ ਗੁਣਾ ਸਿਆਸੀ ਤੌਰ ਤੇ ਵੱਡਾ, ਉਹ ਤੁਹਾਡੇ ਅੱਗੇ ਆ ਕੇ ਝੁਕਦੇ ਨੇ, ਸਤਿਕਾਰ ਕਰਦੇ ਨੇ, ਤੁਹਾਡਾ ਮੀਟਿੰਗ ਵੀ ਕਰ ਦਿੰਦੇ ਆ। ਤੁਸੀਂ ਬੰਦੀ ਸਿੰਘਾਂ।
ਬਿਆਨ ਦੋ, ਤੁਹਾਡੀ ਉਹ ਉਹਨੂੰ ਤਵੱਜੋ ਵੀ ਦਿੰਦੇ ਨੇ। ਸ਼ਾਇਦ ਇਹ ਤਾਂ ਨਹੀਂ ਤੁਹਾਡੀ ਮੁਸ਼ਕਲ ਬਣ ਗਈ ਵੀ ਤੁਹਾਡਾ ਕੱਦ ਇਹਨਾਂ ਤੋਂ ਵੱਡਾ ਬਣ ਗਿਆ?
ਹੋ ਸਕਦੀ ਹੈ।
ਤੁਸੀਂ ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਤਖਤ ਸਾਹਿਬ ਦੇ ਉੱਤੇ ਅਰਦਾਸ ਦੇ ਵਿੱਚ ਕਹੀਆਂ, ਤਿੰਨ ਜਿਹੜੇ ਵੀ ਮੇਰੇ ਆਹ ਗੁਨਾਹ ਨੇ, ਤਾਂ ਉਹ ਗੁਨਾਹ ਤੁਸੀਂ ਦੱਸ ਸਕਦੇ ਹੋ ਜੀ ਕਿਹੜੇ ਸੀਗੇ ਤਿੰਨ?
ਹੂੰ। ਮੈਂ ਦੱਸਤੇ ਜੀ, ਗੁਰੂ ਦੇ ਅੱਗੇ ਦੱਸਤੇ, ਹੁਣ ਬਸ ਦੱਸਣ ਦੀ ਲੋੜ ਹੀ ਨਹੀਂ, ਉਹ ਸੰਗਤ ਦੇ ਸਾਹਮਣੇ ਦੱਸਤੇ, ਤੁਸੀਂ ਰਿਕਾਰਡ ਕਰ ਲਏ।
ਠੀਕ ਹੈ ਜੀ,
ਹੋਰ ਕੋਈ ਪੁੱਛਣਾ ਜੀ?
ਧੰਨਵਾਦ।
ਠੀਕ ਹੈ। ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ, ਅੱਜ ਅਸੀਂ ਕਿੱਥੇ ਖੜ ਗਏ? ਬਹੁਤ ਮੇਰੇ ਵਾਸਤੇ ਦੁਖਦਾਈ ਗੱਲ ਹੈ। ਤੁਸੀਂ ਅੱਜ ਜੋ ਪੁੱਛਣਾ ਮੈਨੂੰ ਬੇਝਿਜਕ ਹੋ ਕੇ, ਬੇਸੰਗ ਹੋ ਕੇ, ਖੁੱਲੇ ਹੋ ਕੇ ਪੁੱਛ ਲਓ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ।
ਇੱਕ Video ਵਾਇਰਲ ਕੀਤੀ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਤੇ ਵੀ ਇਤਰਾਜ਼ ਕੀਤਾ ਜਾ ਰਿਹਾ ਹੈ ਵੀ ਬੀਜੇਪੀ।
ਪਤਰਾ ਤੁਸੀਂ ਉਹ ਤੁਸੀਂ ਕਹਿ ਰਹੇ ਹੋ ਮੈਂ ਬੀਜੇਪੀ ਨਾਲ ਮੈਂ ਸੰਬੰਧਿਤ ਹੈਗਾ ਗਾ। ਦੇਖੋ, ਉਹ ਤੁਹਾਨੂੰ ਸਵਾਲ ਕੀਤਾ ਉਹਨਾਂ ਨੇ ਵੀ ਤੁਸੀਂ ਬੀਜੇਪੀ ਨਾਲ ਸੰਬੰਧ ਰੱਖਦੇ ਹੋਗੇ, ਤੁਸੀਂ ਕਿਹਾ ਹਾਂ ਮੈਂ ਹੈਗਾ ਗਾ।
ਹਾਂ,
ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਗਾਲਾਂ ਵੀ ਕੱਢੀਆਂ, ਤੁਹਾਨੂੰ ਲੱਗਦਾ ਨਹੀਂ ਵੀ ਅ, ਤੁਸੀਂ ਤਖਤ ਸਾਹਿਬ ਦੇ ਜਥੇਦਾਰ ਸੀ, ਗਾਲਾਂ ਕੱਢਣੀਆਂ ਸਹੀ ਨਹੀਂ?
ਦੇਖੋ, ਸਾਡੇ ਅਸੀਂ ਮਲਵਈ ਹੁੰਨੇ ਆ ਤੇ ਮਲਵਈਆਂ ਦੀ ਬੋਲਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਹ ਸੁਭਾਵਿਕ ਹੁੰਦਾ ਹੈ, ਆਮ ਚਾਲ ਬੋਲਦੇ ਹਾਂ, ਅਸੀਂ ਕਹਿ ਦਿੰਦੇ ਹਾਂ। ਦੂਜੀ ਗੱਲ ਮੈਂ ਕਹਿੰਦਾ ਕਿ ਡੇਢ ਘੰਟੇ ਦੀ Video ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ, ਡੇਢ ਘੰਟੇ ਦੀ ਜਿਹੜੀ Video ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛਿੱਤਰ ਕਿਉਂ ਨਾ ਮਾਰੇ, ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ ਸਤਾਈ ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾਂ ਦਿਖਾਉਣ ਵਾਸਤੇ। ਇਹ ਕਿੱਥੋਂ ਦੀ ਸਿਆਣਪ ਹੈਗੀ ਹੈ? ਡੇਢ ਘੰਟੇ ਦੀ ਪਾਓ Video, ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ, ਇਹਤੇ ਜੂਤ ਕਿਉਂ ਨਹੀਂ ਫੇਰੇ? ਜਿਸ ਕਿਸਮ ਦੀ ਬਦਤਮੀਜ਼ੀ ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੀਤੀ ਗਈ ਹੈ, ਸਾਰੀ ਪ੍ਰਸਾਰਿਤ ਕਰੋ। ਪਹਿਲਾਂ ਉਹ ਮੰਗ ਕਰਦਾ ਸੀ, ਮੈਂ ਮੰਗ ਕਰਦਾ, ਸਾਰੀ ਪ੍ਰਸਾਰਿਤ ਕਰੋ, ਚਲਾਓ ਉਹਨੂੰ ਕੰਟੀਨਿਊ।
ਸਿੰਘ ਸਾਹਿਬ, ਉਹ Video ਉਹ Video ਵਲਟੋਹਾ ਵੱਲੋਂ ਪਾਈ ਗਈ ਜਾਂ ਕਿਹਨੇ ਕਿਹਨੇ ਲੈ
ਮੈਂ ਹੈਰਾਨ ਹੈ ਕਿ ਉਹ Video ਬਾਹਰ ਕਿਵੇਂ ਆ ਗਈ, ਕਿਉਂਕਿ ਉਹ Video ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ, ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਏਟ ਦੇ ਵਿੱਚੋਂ ਡਿਲੀਟ ਕਰਾਈ ਸੀ, ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ, ਜਿਨ੍ਹਾਂ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ, ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਤੇ ਪੁਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ।
ਸਾਹਿਬ ਦੀ?
ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਉਹਦੇ ਘਰ ਦੇ ਵਿੱਚ, ਜਿਹੜੀ ਉਹਨਾਂ ਨੂੰ ਮੈਂ ਦਿੱਤੀ ਸੀ। ਇਹ ਬਾਹਰ ਕਿਵੇਂ ਆ ਗਈ ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੱਥੋਂ ਆ ਗਈ।
ਇਹ ਉੱਥੋਂ ਨਿਕਲ ਕੇ ਆਈ ਸ਼ੰਕ, ਹੋਰ ਕਿਤੇ ਹੈ ਨਹੀਂ ਸੀ ਉਸ ਤੋਂ?
ਨਹੀਂ, ਬਿਲਕੁਲ ਨਹੀਂ ਸੀ ਜੀ।
ਤੁਹਾਨੂੰ ਲੱਗਦਾ ਹੈ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਵ ਹੈ ਜਾਂ ਤੁਹਾਨੂੰ ਕੀ ਲੱਗਦਾ?
ਮੈਂ ਖੁਦ ਮੈਨੂੰ ਨਹੀਂ ਪਤਾ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ, ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਗਈ।
ਜਥੇਦਾਰ ਸਾਹਿਬ, ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ-ਬਾਰ ਟਾਰਗੇਟ ਕੀਤਾ ਜਾਂਦਾ?
ਮੈਂ ਦੱਸ ਦਿੱਤਾ, ਮੈਂ ਗੁਨਾਹ ਕੀਤੇ ਆ ਨਾ ਜੀ, ਮੈਂ ਗੁਨਾਹ ਕੀਤੇ, ਮੈਂ ਦੱਸ ਦਿੱਤਾ ਗੁਰੂ ਦੀ ਹਜ਼ੂਰੀ 'ਚ, ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ? ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚਨ ਆ ਫਿਰ ਕਿਉਂ ਕੰਟਰੋਲ ਕਿਉਂ ਕੀਤਾ ਜਾ
ਫੈਸਲੇ ਨੂੰ ਕਿਵੇਂ ਡਾਈਵਰਟ ਕੀਤਾ
ਇਹ ਤਾਂ
ਰਿਹਾ ਹੈਗਾ?
ਜਾ ਸਕਦਾ ਜੀ, ਤੁਹਾਨੂੰ ਕੀ ਲੱਗਦਾ?
ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈਗਾ, ਕਿਹੜੇ ਫੈਸਲੇ ਤੋਂ।
ਨਹੀਂ, ਤੁਸੀਂ ਕਿਹਾ ਕਿ ਡਾਈਵਰਟ ਕਰਨ ਦੇ ਲਈ ਜੇਕਰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ, ਮੈਂ ਸ਼ਾਮਲ ਨਹੀਂ ਹੋਊਂਗਾ।
ਜਥੇਦਾਰ ਸਾਹਿਬ।
ਤੁਹਾਨੂੰ ਕੀ ਲੱਗਦਾ ਕਿ ਫੈਸਲਾ ਕਿਵੇਂ ਡਾਈਵਰਟ ਕੀਤਾ ਜਾ ਸਕਦਾ?
ਡਾਈਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ, ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰੀ ਕਮੇਟੀ ਦੀ ਗੱਲ ਹੈ, ਇਹ ਬੜੀਆਂ ਵੱਡੀਆਂ ਗੱਲਾਂ ਨੇ।